ਅੱਜ ਸਿੱਕੇ ਭਾਰਤੀ Hindu ਸਸ਼ਸਾ ਸੰਮਤੀ ਦੀ ਇੱਕ ਵਿਸ਼ੇਸ਼ ਬੈਠਕ ਦੇਸੀ ਮਹਿਮਾਨਦਾਰੀ ਰਵਿੰਦਰ ਸਿੰਘਾਇ ਚੇਅਰਮੈਨ ਨੇ ਉਹਨਾਂ ਦੇ ਜਮਾਤਸਥਾਨ ਤੇ ਹੋਈ ਹੈ 40 ਸੈਸ਼ਨ ਮੀਟਿੰਗ ਦੇ ਵਿੱਚ ਜਿਹੜੇ ਸਾਡੇ ਹਾਲੀ ਦੇ ਵਿੱਚ ਜਿਹੜੇ ਸਦਸਿਆ ਇਹਨੇ Hindu ਸਸ਼ਸਾ ਸੰਮਤੀ ਜੁਆਇਨ ਕੀ ਹੈ ਉਹਨਾਂ ਲਈ ਇੱਕ ਕੋਬੈਡਰੂਮ ਲਾਈ ਗਈ ਹੈ ਔਰ ਉਹਨਾਂ ਦੀਆਂ ਜਿਹੜੀਆਂ ਹੈ ਡਿਟੇਲ ਜਾਣਿਆ ਗਿਆ ਸਭ ਤੋਂ ਵੱਡੇ ਬੜੇ ਖੁਸ਼ੀ ਦੀ ਗੱਲ ਦੇ ਵਿੱਚ ਇਹ ਹੋਈ ਹੈ ਕਿ ਸਾਰਿਆਂ ਨੇ ਸਭ ਸੰਗਤ ਦੇ ਨਾਲ ਜਲਦ ਹੀ ਸ਼੍ਰੀ ਕਾਲੀ ਮਾਤਾ ਮੰਦਰ ਦੇ ਵਿੱਚ ਚਾਹ ਦਾ ਲੰਗਰ ਸ਼ੁਰੂ ਕਰਨ ਵਾਸਤੇ ਸਹਿਮਤੀ ਪ੍ਰਗਟ ਕਰੀ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ ਨਵਾਂ ਸਾਲ ਆਉਣ ਤੋਂ ਪਹਿਲਾਂ-ਪਹਿਲਾਂ ਅਸੀਂ ਸ਼੍ਰੀ ਕਾਲੀ ਮਾਤਾ ਮੰਦਰ ਦੇ ਵਿੱਚ ਸ਼ਨੀਵਾਰ ਨੂੰ ਮਾਤਾ ਦੇ ਭਗਤਾਂ ਦੇ ਲਈ ਚਾਹ ਦਾ ਲੰਗਰ ਸ਼ੁਰੂ ਕਰਨ ਜਾ ਰਹੇ ਹਾਂ ਔਰ ਇਸ ਤੋਂ ਬਾਅਦ ਸਾਰੇ ਸਦਸਿਆਂ ਨੂੰ ਜੁਤੀ ਲੱਗੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਹਿੰਦੂ ਸਖਸ਼ਸਨ ਦਾ ਪ੍ਰਚਾਰ ਪ੍ਰਸਾਰ ਕਰਨ ਸਖਸ਼ਣ ਵਾਲਾ ਔਰ ਆਪਣੇ ਆਪਣੇ ਏਰੀਆ ਦੇ ਵਿੱਚ ਬੈਠਕਾਂ ਬੁਲਾਉਣ ਇਹ ਜਿਹੜੀ ਬੈਠਕਾਂ ਦਾ ਸੰਚਾਲਨ ਹਰ ਸੰਡੇ ਜਿਹੜਾ ਹੈ ਜਾਰੀ ਰਹੇਗਾ ਪਿਛਲੀ ਬੈਠਕ ਦੇ ਵਿੱਚ ਜੋ ਕੰਮ ਕੀਤਾ ਹੈ ਉਹ ਅਗਲੀ ਬੈਠਕ ਦੇ ਵਿੱਚ ਜਿਹੜੇ ਹੈ ਦੀ ਸਮិកਸ਼ਾ ਕੀਤੀ ਜਾਊਗੀ ਔਰ ਅੱਜ ਸਾਡੇ ਸੰਗਠਨ ਦੇ ਵਿੱਚ ਕੁਝ ਸਦਸਿਆਂ ਸਾਮਿਲ ਹੋਏ ਨੇ ਜਿਨ੍ਹਾਂ ਦੇ ਵਿੱਚ ਵਿਪਨ ਸਿਰੋਹੀ ਜੀ ਜਿਹੜੇ ਪ੍ਰੋਫੈਸਰ ਕਲੋਨੀ ਦੇ ਨੇ ਇੱਕ ਵਿਵਸਾਈ ਨੇ ਔਰ ਰਣਜੀਤ ਸ਼ਰਮਾ ਜੀ ਬਾਬੂ ਸਿੰਘ ਕਲੋਨੀ ਅਬਲੋਵਾਲ ਤੋਂ ਔਰ ਸੁਦੇਸ਼ ਸੋਨੀ ਜੀ ਇਹਨਾਂ ਨੇ ਅੱਜ ਹਿੰਦੂ ਸਰਸਾ ਸੰਤੀ ਵਿੱਚ ਜੁਆਇਨ ਕਰਾਇਆ ਔਰ ਬਹੁਤ ਜਲਦੀ ਇਹਨਾਂ ਦੇ ਜਿਹੜੇ ਹੈਗੇ ਅਸੀਂ ਡਿਸਕਸ ਕਰਕੇ ਇਹਨਾਂ ਦੇ ਪਦਾਂ ਦੀ ਘੋਸ਼ਣਾ ਆਉਣ ਵਾਲੀ ਮੀਟਿੰਗ ਵਿੱਚ ਕਰਾਂਗੇ ਕਿਤਨਾ ਹੰਗਾਰਾ ਮਿਲ ਰਿਹਾ ਆਪਣਾ ਜੀ ਲੋਕਾਂ ਦੇ ਚਾਰੇ ਹੁਣ ਤੁਸੀਂ ਬਹੁਤ ਵਧੀਆ ਹੁਮਾਰਾ ਮਿਲਣਾ ਕਿਉਂਕਿ ਹਿੰਦੂ ਸੁਰੱਖਿਆ ਸੰਮਤੀ ਹੀ ਸਭ ਤੋਂ ਪੁਰਾਣੀ ਸੰਸਥਾ ਜਿਹੜੀ ਹੈ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ 1980 ਤੋਂ ਸ਼੍ਰੀਮੰਸ਼ੀ ਪਵਨ ਕੁਮਾਰ ਸ਼ਰਮਾ ਜੀ ਨੇ ਇਸ ਸੰਸਥਾ ਦੀ ਸਥਾਪਨਾ ਕੀਤੀ ਸੀ ਉਸ ਤੋਂ ਬਾਅਦ ਜਗਤ ਗੁਰੂ ਪੰਚਨੰਦ ਗਿਰੀ ਜੀ ਮਹਾਰਾਜ ਨੇ ਇਹ ਸਾਥ ਸਾਫ ਕਾਫੀ ਸਾਲਾਂ ਚਲਾਈਏ ਉਹਨਾਂ ਦੇ ਬ੍ਰਹਮਲੇ ਹੋਣ ਤੋਂ ਬਾਅਦ ਇਹ ਜਿਹੜੀ ਹੈ ਜਿੰਮੇਵਾਰੀ ਸਾਡੇ ਮੋਢੇ ਤੇ ਆਈ ਹੈ ਔਰ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਸ਼੍ਰੀਮੰਸ਼ੀ ਪਵਨ ਕੁਮਾਰ ਸ਼ਰਮਾ ਔਰ ਜਗਤ ਗੁਰੂ ਪੰਚਨੰਦ ਗਿਰੀ ਜੀ ਦੇ ਸ਼ੁਰੂ ਕੀਤੇ ਗਏ ਕੰਮ ਸੀਗੇ ਉਹਨਾਂ ਨੂੰ ਅਸੀਂ ਇਹ ਨਾਮ ਵਿਦਮ हां जी नमस्कार मैं मतरी जय श्री राम मैं विपुल सरवजी जी मैं बेसिकली आई स्टेलर ये मेरा इमिग्रेशन ਦਾ ਬਿਜ਼ਨਸ ਹੈ ਜੀ ਤੇ ਮੈਂ இந்து ਸੁਰੱਖਿਆ ਕਮੇਟੀ ਨਾਲ ਅੱਜ ਜੁੜਿਆ ਪ੍ਰਧਾਨ ਜੀ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ वचन ਦਿੰਦਾ ਹਾਂ ਜਦ ਵੀ ਕਿਤੇ ਵੀ ਕਿਸੇ ਵੀ ਟਾਈਮ ਕਿਸੇ ਵੀ ਮੌਸਮ ਕਿਸੇ ਵੀ ਜਗ੍ਹਾ ਕੋਈ ਵੀ ਲੋੜ ਪੈਗੀ ਆਪਾਂ ਤਨਮਨ ਤਨ ਨਾਲ ਪੂਰੇ ਖਰੇ ਉਤਰਾਂਗੇ ਤੇ ਜੋ ਸਾਡੇ ਪ੍ਰਧਾਨ ਜੀ ਕਹਿਣਗੇ ਜੋ ਸਾਡੇ ਅ ਸਦਸੇ ਕਹਿਣਗੇ ਗਊ ਸੇਵਾ ਦੀ ਗਊ ਮਾਤਾ ਦੀ ਸੇਵਾ ਦੀ ਕੋਈ ਵੀ ਜ਼ਰੂਰਤ ਹੋਏ ਉਹ ਪੂ ਹਮੇਸ਼ਾ ਤਿਆਰ ਆਗੇ ਜੀ। ਪ੍ਰਧਾਨ ਜੀ જય ਗਊ ਮਾਤਾ ਕੀ ਜੈ ਤੇ ਮੈਂ ਰਣਜੀਤ ਸ਼ਰਮਾ ਅਮਨੁਆ ਪਟਿਆਲਾ ਜੋ ਪ੍ਰਧਾਨ ਜੀ ਦੇ ਹਿਸਾਬ ਅਨੁਸਾਰ ਅਸਰ ਕਰਾਂਗੇ ਕਿ ਜੋ ਹਮੇ ਅਧਿਆ ਦੀ ਜਾਏਗੀ ਉਹ ਅਸੇ ਅਸਰ ਅਨੁਸਾਰ